D D Punjabi ਦੇ ਪ੍ਰੋਗਰਾਮ ਮੇਰੀ ਕਲਾ ਦੇ ਵਿੱਚ ਤੁਹਾਡਾ ਸਾਰਿਆਂ ਦਾ ਨਿੱਘਾ ਸਵਾਗਤ। ਮੈਂ ਹਾਂ ਰੀਮਾ। ਆਪਣੇ ਇਹਨਾਂ ਪ੍ਰੋਗਰਾਮਾਂ ਦੇ ਜ਼ਰੀਏ ਅਸੀਂ ਤੁਹਾਨੂੰ ਵੱਖੋ ਵੱਖਰੇ ਕਲਾਕਾਰਾਂ ਦੇ ਨਾਲ ਮਿਲਵਾਉਂਦੇ ਹਾਂ, ਉਹਨਾਂ ਦੀਆਂ ਕਲਾਵਾਂ ਦੇ ਬਾਰੇ ਤੁਹਾਨੂੰ ਜਾਣੂ ਕਰਾਉਂਦੇ ਹਾਂ। ਕੋਈ ਇੱਕ ਕਲਾ ਕਿਸੇ ਕਲਾਕਾਰ ਦੀ ਹੁੰਦੀ ਹੈ ਤੇ ਉਹਦੇ ਵਿੱਚ ਮਹਾਰਤ ਹਾਸਲ ਕਰਦਾ ਹੈ, ਪਰ ਸੋਚੋ ਜੇ ਕਿਸੇ ਕਲਾਕਾਰ ਦੇ ਵਿੱਚ ਬਹੁਤ ਸਾਰੀਆਂ ਕਲਾਵਾਂ ਹੋਣ, ਉਹ ਇੱਕ ਤੋਂ ਬਾਅਦ ਇੱਕ ਤੋਂ ਬਾਅਦ ਇੱਕ ਕਲਾ ਦੇ ਵਿੱਚ ਮਹਾਰਤ ਹਾਸਲ ਕਰਦਾ ਹੀ ਜਾਵੇ ਤੇ ਆਪਣੀ ਪੂਰੀ ਜ਼ਿੰਦਗੀ ਕਲਾ ਨੂੰ ਸਮਰਪਿਤ ਕਰ ਦੇਵੇ, ਤੁਹਾਨੂੰ ਅਸੀਂ ਕੀ ਕਵਾਂਗੇ? ਮੇਰੇ ਹਿਸਾਬ ਨਾਲ ਤੁਹਾਨੂੰ ਬੀਬਾ ਕਹਿਣਾ ਚਾਹੀਦਾ। ਸੋ ਇਸੇ ਕਰਕੇ ਅੱਜ ਅਸੀਂ ਮਿਲਵਾਉਣ ਜਾ ਰਹੇ ਹਾਂ ਤੁਹਾਨੂੰ ਬੀਬਾ ਬਲਵੰਤ ਹੋਰਾਂ ਨਾਲ। ਇਹਨਾਂ ਨੂੰ ਮੈਂ ਪੇਂਟਰ ਕਵਾਂ, ਇਹਨਾਂ ਨੂੰ ਮੈਂ ਫੋਟੋਗ੍ਰਾਫਰ ਕਵਾਂ, ਜਾਂ ਫਿਰ ਇਹ ਥੀਏਟਰ ਦੇ ਬਹੁਤ ਵਧੀਆ ਕਲਾਕਾਰ ਨੇ, ਪੋਇਟਰੀ ਬਹੁਤ ਵਧੀਆ ਲਿਖਦੇ ਨੇ, ਕਲਮ ਦੇ ਨਾਲ ਨਾਲ ਇਹ ਕੈਮਰੇ ਨਾਲ ਵੀ ਗੱਲਾਂ ਕਰ ਲੈਂਦੇ ਨੇ। ਬੀਬਾ ਬਲਵੰਤ ਜੀ, ਬਹੁਤ ਬਹੁਤ ਸਵਾਗਤ।
ਮਿਹਰਬਾਨੀ, ਸ਼ੁਕਰੀਆ।
ਬੀਬਾ ਬਲਵੰਤ ਜੀ, ਤੁਹਾਡੇ 'ਚ ਬਹੁਤ ਸਾਰੀਆਂ ਕਲਾਵਾਂ ਨੇ, ਹਨਾ? ਸੋ ਜੇ ਮੈਂ ਗੱਲ ਕਰਾਂ ਸ਼ੁਰੂਆਤ, ਕਿਉਂਕਿ ਸ਼ੁਰੂਆਤ ਜਦੋਂ ਹੁੰਦੀ ਹੈ ਨਾ ਤੇ ਅਸੀਂ ਕਹਿੰਦੇ ਹਾਂ ਕਿ ਮੈਂ ਤਾਂ ਇਹ ਕਰਨਾ ਚਾਹੁੰਦਾ ਸੀ, ਪਰ ਹੌਲੀ ਮੈਨੂੰ ਉਹਦੇ 'ਚ ਵੀ ਇੰਟਰਸਟ ਜਾਗ ਪਿਆ। ਸਭ ਤੋਂ ਪਹਿਲਾਂ ਇੰਟਰਸਟ ਜਿਹੜਾ ਆ ਉਹ ਕਿਹੜੀ ਕਲਾ ਦੇ ਵਿੱਚ ਜਾਗਿਆ?
ਇਹ ਮੈਂ ਇਸ ਨੂੰ ਕੁਦਰਤ ਦੀ ਬਹੁਤ ਵੱਡੀ ਦੇਣ ਸਮਝਦਾ, ਕਿਉਂਕਿ ਸਾਰੀਆਂ ਹੀ ਕਲਾਵਾਂ ਦਾ ਜਿਹੜਾ ਜਨਮ ਹੈ ਮੇਰੇ ਬਚਪਨ ਦੇ ਪੀਰੀਅਡ ਤੋਂ ਸ਼ੁਰੂ ਹੋ ਗਿਆ।
ਜੀ, ਜੀ।
ਸੱਤਵੀਂ ਅੱਠਵੀਂ 'ਚ ਪੋਇਟਰੀ ਲਿਖਣੀ ਸ਼ੁਰੂ ਕੀਤੀ।
ਹੂੰ।
ਥੋੜ੍ਹਾ ਬਹੁਤਾ ਗਲੀ ਦੇ ਬੱਚਿਆਂ ਨੂੰ ਇਕੱਠਾ ਕਰਕੇ ਉਹਨਾਂ ਦੇ ਮੇਕਅਪ ਕਰਨਾ, ਡਾਇਲੋਗ ਜੋ ਮਰਜ਼ੀ ਬੋਲੀ ਜਾਣ, ਔਰ ਪੇਂਟਿੰਗ ਕਰਨੀ ਔਰ ਫੋਟੋਗ੍ਰਾਫੀ।
ਅੱਛਾ। ਹੂੰ ਹੂੰ। ਜੀ।
ਕੈਮਰਾ ਛੋਟਾ ਜਿਹਾ ਸਾਡੇ ਕੋਲ ਹੁੰਦਾ ਸੀ ਉਹਨਾਂ ਦਿਨਾਂ ਦੇ ਵਿੱਚ, ਐਗਫਾ ਦਾ, ਉਹਦੇ ਨਾਲ ਨਿੱਕੇ ਨਿੱਕੇ ਕਲਿੱਕ ਕਰਨੇ।
ਹੂੰ। ਜੀ।
ਸੋ ਇਹ ਨਾਲ ਦੀ ਨਾਲ ਮੈਨੂੰ ਡਿਵੈਲਪ ਹੋਣ ਦਾ ਮੌਕਾ ਵੀ ਮਿਲ ਗਿਆ ਕੁਦਰਤ ਵੱਲੋਂ।
ਉੱਦਾਂ ਕਹਿੰਦੇ ਆ ਵੀ ਜਿਹੜੇ ਛੋਟੇ ਬੱਚੇ ਹੁੰਦੇ ਆ ਨਾ, ਉਹ ਬੰਟਿਆਂ ਨਾਲ ਖੇਡਣਾ ਜਾਂ ਕ੍ਰਿਕਟ ਖੇਡਣਾ ਜਾਂ ਗੁੱਲੀ ਡੰਡਾ, ਤੁਹਾਡੇ ਸਮਿਆਂ ਦੇ ਵਿੱਚ ਤੁਸੀਂ ਉਦੋਂ ਹੀ ਕੈਮਰੇ ਤੇ ਸਕੈਚਾਂ ਦੇ ਨਾਲ ਖੇਡਣ ਲੱਗ ਪਏ?
ਹਾਂ, ਉਹ ਖੇਡਾਂ ਮੇਰੇ ਹਿੱਸੇ ਨਹੀਂ ਆਈਆਂ।
ਹੂੰ।
ਮੇਰੇ ਹਿੱਸੇ ਹੀ ਬਰੱਸ਼ ਆਇਆ, ਕੈਮਰਾ ਆਇਆ, ਜਾਂ ਮੁਦਰਾਵਾਂ, ਨਾਟਕ ਛੋਟੇ ਮੋਟੇ ਕਰਨੇ, ਕਵਿਤਾ ਲਿਖਣੀ।
ਹੂੰ। ਜੀ। ਸਭ ਤੋਂ ਪਹਿਲਾਂ ਜੇ ਮੈਂ ਗੱਲ ਕਰਾਂ, ਤੁਹਾਡੀ ਕਲਾ ਨੂੰ ਪਛਾਣ ਕਿਵੇਂ ਮਿਲੀ ਔਰ ਕਿਹੜੀ ਕਲਾ ਨੂੰ ਸਭ ਤੋਂ ਪਹਿਲਾਂ ਮਿਲੀ?
ਮੈਂ ਆਰਟ ਕਾਲਜ ਚੰਡੀਗੜ੍ਹ ਦੇ ਵਿੱਚ ਦਾਖਲ ਹੋਇਆ।
ਜੀ।
ਕਿ ਕੋ ਮੇਰੀ ਮੈਟ੍ਰਿਕ ਦਾ ਜਿਹੜਾ ਜਿਹੜਾ ਡਰਾਇੰਗ ਸਬਜੈਕਟ ਬਹੁਤ ਸਟਰੋਂਗ ਸੀਗਾ, ਅਤੇ ਉੱਥੇ ਮੈਂ ਉੱਨੀ ਸੌ ਤਰੇਹਠ ਤੋਂ ਲੈ ਕੇ ਅਠਾਹਠ ਤੱਕ ਫਾਈਵ ਈਅਰ ਡਿਪਲੋਮਾ ਕੀਤਾ ਅਪਲਾਈਡ ਆਰਟ ਦੇ ਵਿੱਚ, ਕਿਉਂਕਿ ਪੋਇਟਰੀ ਵੀ ਮੇਰੇ ਨਾਲ ਚੱਲਦੀ ਸੀ।
ਹੂੰ। ਜੀ। ਹੂੰ। ਓਕੇ। ਹੂੰ।
ਮੈਟ੍ਰਿਕ ਦੇ ਵਿੱਚ ਤਾਂ ਮੈਂ ਸਮਝ ਲਓ ਸਟੇਟ ਅਵਾਰਡ ਲਿਆ, ਸ਼ੀਲਡ ਲਿਆ ਕੇ ਦਿੱਤੀ ਸਕੂਲ ਵਾਸਤੇ, ਖੁਦ ਲਿਖੀ ਕਵਿਤਾ।
ਵਾਹ! ਹੂੰ।
ਉੱਥੇ ਨਾਟਕ ਵੀ ਸ਼ੁ ਕੀਤੇ ਸਕੂਲ ਤੋਂ ਲੈ ਕੇ ਕਾਲਜ ਤੱਕ, ਫਿਰ ਚੰਡੀਗੜ੍ਹ ਟੈਗੋਰ ਥੀਏਟਰ ਦੇ ਵਿੱਚ ਪਲੇ ਖੇਡੇ, ਕੁਝ ਫਿਲਮਾਂ 'ਚ ਵੀ ਕੰਮ ਕੀਤਾ।
ਹੂੰ। ਅੱਛਾ। ਜੀ। ਜੇ ਗੱਲ ਕਰਾਂ ਪੇਂਟਿੰਗ ਦੀ, ਬਰੱਸ਼ ਤੁਸੀਂ ਫੜਿਆ ਤੇ ਉਸ ਤੋਂ ਬਾਅਦ ਤੁਸੀਂ ਬਹੁਤ ਸਾਰੀਆਂ ਪੇਂਟਿੰਗਸ ਵੀ ਬਣਾਈਆਂ, ਹੈ ਨਾ? ਸਭ ਤੋਂ ਜ਼ਿਆਦਾ ਤੁਹਾਨੂੰ ਆਪਣੀ ਕਿਹੜੀ ਪੇਂਟਿੰਗ ਆ ਜਿਹੜੀ ਸਭ ਤੋਂ ਜ਼ਿਆਦਾ ਪਸੰਦ ਆ?
ਉਹ ਇਸ ਤਰ੍ਹਾਂ ਹੁੰਦਾ ਵੀ ਜਿਸ ਤਰ੍ਹਾਂ ਮਾਂ ਨੂੰ ਆਪਣੇ ਸਾਰੇ ਬੱਚੇ ਹੀ ਚੰਗੇ ਲੱਗਦੇ ਨੇ, ਅਤੇ ਇਸ ਕਰਕੇ ਮੈਨੂੰ ਮੇਰੇ ਵਾਸਤੇ ਤਾਂ ਇਹ ਕਹਿਣਾ ਮੁਸ਼ਕਲ ਆ।
ਹੂੰ ਹੂੰ।
ਹਾਂ, ਜਿਹੜਾ ਦਰਸ਼ਕ ਹੈਗਾ ਇਹ ਡਿਸਾਈਡ ਉਹ ਕਰਦਾ ਕਿ ਉਹਨੂੰ ਕੀ ਚੰਗਾ ਲੱਗਦਾ।
ਜੀ। ਹੂੰ। ਉਸ ਤੋਂ ਬਾਅਦ ਜੇ ਮੈਂ ਫੋਟੋਗ੍ਰਾਫੀ ਦੀ ਗੱਲ ਕਰਾਂ ਤੇ ਜਿੰਨੀਆਂ ਕਿ ਤਸਵੀਰਾਂ ਮੈਂ ਦੇਖੀਆਂ ਤੁਹਾਡੇ ਵੱਲੋਂ ਖਿੱਚੀਆਂ ਹੋਈਆਂ, ਤੁਸੀਂ ਨੈਚੁਰਲ ਫੋਟੋਗ੍ਰਾਫੀ ਵੀ ਕੀਤੀ ਆ ਔਰ ਜਿਹੜੇ ਭਾਵ ਨੇ, ਮੈਨੂੰ ਲੱਗਦਾ ਵੀ ਉਹ ਥੀਏਟਰ ਦਾ ਅਸਰ ਕਹਿ ਸਕਦੇ ਹਾਂ ਅਸੀਂ ਵੀ ਭਾਵ ਜਿਹੜੇ ਨੇ ਉਹਨਾਂ ਤੋਂ ਤੁਸੀਂ ਕੈਪਚਰ ਕੀਤਾ।
ਹਾਂ ਬਿਲਕੁਲ, ਕਿਉਂਕਿ ਮੇਰਾ ਜਿਹੜਾ ਸ਼ੌਕ ਹੈਗਾ ਉਹ ਤਕਰੀਬਨ ਹੈੱਡ ਸਟੱਡੀ ਦਾ, ਭਾਵੇਂ ਮੈਂ ਪੇਂਟਿੰਗ ਕਰਾਂ ਅਤੇ ਭਾਵੇਂ ਫੋਟੋਗ੍ਰਾਫੀ ਕਰਾਂ।
ਓਕੇ। ਹੂੰ।
ਉਹ ਫਿਰ ਜਿਹੜੇ ਕੁਝ ਲੋਕ ਇੰਟਰਸਟਿਡ ਹੁੰਦੇ ਨੇ ਮਾਡਲਿੰਗ ਵਗੈਰਾ 'ਚ, ਉਹ ਮੇਰੇ ਕੋਲ ਆਉਂਦੇ ਨੇ ਔਰ ਫਿਰ ਮੈਂ ਉਹਨਾਂ ਨੂੰ ਜਿਹੜੀ ਟਾਈਮਿੰਗ ਸੁਬਾਹ ਦੀ, ਸੂਰਜ ਚੜ੍ਹਦੇ ਸਾਰ ਜਾਂ ਸ਼ਾਮ ਨੂੰ, ਦੋ ਟਾਈਮ ਹੀ ਫੋਟੋਗ੍ਰਾਫ ਕਰਦਾ।
ਹੂੰ ਹੂੰ। ਜੀ। ਅੱਛਾ ਜੀ। ਹੂੰ।
ਉਹਨਾਂ ਦੀ ਜਿਹੜੀ ਲਾਈਟਿੰਗ ਹੈ ਔਰ ਉਹਦਾ ਐਕਸਪ੍ਰੈਸ਼ਨ ਜਿਹੜਾ ਪਕੜ ਲੈਣਾ, ਇਹ ਮੈਨੂੰ ਥੀਏਟਰ ਕਰਕੇ ਆਉਂਦਾ, ਫਿਲਮਾਂ ਕਰਕੇ।
ਹੂੰ। ਜੀ। ਥੀਏਟਰ ਔਰ ਫਿਲਮਾਂ ਕਰਕੇ ਤੁਸੀਂ ਉਹਦੇ ਵਿੱਚ ਵੀ ਮਹਾਰਤ ਹਾਸਲ ਕੀਤੀ।
ਹਾਂ ਹਾਂਜੀ ਹਾਂਜੀ।
ਪਰ ਜੇ ਮੈਂ ਗੱਲ ਕਰਾਂ ਤੇ ਤੁਹਾਡੀ ਉਮਰ ਇਸ ਵੇਲੇ ਅੱਸੀ ਦੇ ਨੇੜੇ ਹੈ, ਹੈ ਨਾ? ਸੋ
ਅੱਸੀ ਨੇੜੇ ਨਹੀਂ, ਅੱਸੀ ਹੋ ਗਈ ਜੀ। ਹਾਂ
<laughs> ਸੋ ਅੱਸੀਆਂ ਸਾਲਾਂ ਦੇ ਵਿੱਚ ਮੰਨ ਲਓ ਜੇ ਤੁਸੀਂ ਸੱਠ ਸਾਲ ਵੀ ਜਾਂ ਕਹਿ ਲਓ ਸੱਤਰ ਸਾਲ ਵੀ ਇਸ ਕਲਾ ਨੂੰ ਦਿੱਤੇ ਆ, ਹੁਣ ਤੱਕ ਤੁਸੀਂ ਬੜੇ ਬਦਲਾਅ ਦੇਖੇ ਹੋਣੇ।
ਹੂੰ।
ਅਸੀਂ ਅਸੀਂ ਸਮੇਂ ਦੇ ਨਾਲ ਨਾਲ ਬਹੁਤ ਸਾਰੇ ਬਦਲਾਅ ਹਰ ਖੇਤਰ 'ਚ ਦੇਖਦੇ ਹਾਂ, ਕਲਾ ਦੇ ਖੇਤਰ ਦੇ ਵਿੱਚ, ਪੇਂਟਿੰਗ ਦੇ ਖੇਤਰ ਦੇ ਵਿੱਚ ਜਾਂ ਕਹਿ ਲਓ ਵੀ ਜਿਹੜੀ ਇਹ ਫੋਟੋਗ੍ਰਾਫੀ ਹੈ ਇਹਦੇ ਖੇਤਰ 'ਚ ਵੀ ਬੜੇ ਬਦਲਾਅ ਆਏ ਨੇ।
ਸਾਰੇ ਜਿੰਨੇ ਫੀਲਡ ਨੇ ਸਭ ਦੇ ਵਿੱਚ ਹੀ ਚੇਂਜਸ ਹੋਈਆਂ, ਉਹਨਾਂ ਦੇ ਹਿਸਾਬ ਨਾਲ ਤਾਂ ਅਸੀਂ ਬਿਲਕੁਲ ਹੁਣ ਅਨਪੜ੍ਹ ਹੋ ਗਏ ਹਾਂ।
ਹੂੰ। ਅੱਛਾ।
ਪਰ ਜਿਹੜਾ ਤਜਰਬਾ ਸਾਡੇ ਕੋਲ ਹੈ ਹੈਗਾ, ਜਿਹੜੀ ਸਾਡੀ ਅੱਖ ਦੇਖਦੀ ਆ, ਉਹ ਜਿਹੜਾ ਦੇਖ ਉਹ ਜਿਹੜਾ ਕਲਾ ਨੂੰ ਸਮਝਣ ਦੀ ਜਿਹੜੀ ਅੱਖ ਹੈ ਨਾ, ਉਹ ਪਾਰਖੂ, ਉਹ ਸਾਡੇ ਕੋਲ ਮੌਜੂਦ ਆ।
ਹੂੰ। ਹੂੰ। ਜੀ।
ਭਾਵੇਂ ਉਹ ਲੋਕ ਡਿਜੀਟਲ ਕੰਮ ਕਰਨ ਜਾਂ ਥੀਏਟਰ 'ਚ ਬੜੇ ਐਕਸਪੈਰੀਮੈਂਟ ਨਵੇਂ ਨਵੇਂ ਹੋ ਰਹੇ ਨੇ, ਪੋਇਟਰੀ 'ਚ ਨਵੇਂ ਨਵਾਂ ਬੜਾ ਟਰੈਂਡ ਆ ਗਿਆ।
ਹੂੰ। ਹੂੰ। ਜੀ।
ਸੋ ਇਸ ਕਰਕੇ ਅਸੀਂ ਆਪਣੇ ਸਮੇਂ ਦੇ ਹੀਰੋ।
<laughs> ਜੀ, ਜੇ ਮੈਂ ਗੱਲ ਕਰਾਂ ਅ, ਤੁਹਾਡੀ ਕਲਾ ਦੀ, ਤਾਂ ਕਲਾ ਦੇ ਕਦਰਦਾਨ ਵੀ ਬਹੁਤ ਹੁੰਦੇ ਆ।
ਹਾਂਜੀ,
ਹੁਣ ਤੱਕ ਬੜੇ ਮਾਨ ਸਨਮਾਨ ਜੋ ਅਸੀਂ ਦੇਖ ਪਾ ਰਹੇ ਹਾਂ, ਉਹ ਵੀ ਬਹੁਤ ਮਿਲੇ ਨੇ। ਸੋ ਸਭ ਤੋਂ ਜ਼ਿਆਦਾ ਦਿਲ ਨੂੰ ਟੁੰਬਣ ਵਾਲੀ ਕਿਹੜੀ ਚੀਜ਼ ਸੀਗੀ? ਇੱਕ ਹੁੰਦਾ ਨਾ ਕਿ ਮੈਨੂੰ ਆਹ ਮੇਰੀ ਕਲਾ ਨੇ ਸਭ ਤੋਂ ਜ਼ਿਆਦਾ ਮਾਨ ਸਨਮਾਨ ਦਵਾਇਆ, ਕਿਉਂਕਿ ਕਲਾ ਤੇ ਚਲੋ ਤੁਹਾਡੇ 'ਚ ਤਿੰਨ ਚਾਰ ਕਲਾਵਾਂ ਦਾ ਸੁਮੇਲ ਹੈ, ਪਰ ਫਿਰ ਵੀ ਇੱਕ ਹੁੰਦਾ ਕਿ ਆਹ ਕਲਾ ਮੈਨੂੰ ਵੀ ਪਿਆਰੀ ਹੈ, ਇਹਦੇ 'ਚ ਮੈਂ ਆਪਣਾ ਆਪ ਲੱਭਦਾ। ਬੀਬਾ ਬਲਵੰਤ ਜੇ ਕਿਸੇ ਨੂੰ ਦਿਖਾਣਾ ਹੋਵੇ ਤਾਂ ਉਹ ਕਿਹੜੀ ਖਾਸ ਕਲਾ 'ਚ ਝਲਕਦਾ ਹੈ?
ਮੈਨੂੰ ਮਤਲਬ ਪੇਂਟਿੰਗ ਦੇ ਵਿੱਚ ਵੀ ਅਵਾਰਡ ਮਿਲੇ ਨੇ, ਥੀਏਟਰ 'ਚ ਵੀ ਅਵਾਰਡ ਮਿਲ ਗਏ, ਪੋਇਟਰੀ ਦੇ ਵਿੱਚ ਵੀ।
ਹੂੰ।
ਸੋ ਇਸ ਕਰਕੇ ਮੈਂ ਤਾਂ ਲਾਈਫ ਨੂੰ ਪੂਰਾ ਇੰਜੋਏ ਕੀਤਾ ਔਰ ਮੇਰੀ ਲਗਭਗ ਸਾਰੀ ਲਾਈਫ ਕਲਾ ਨੂੰ ਹੀ ਸਮਰਪਿਤ।
ਜੀ। ਹਰ ਤਰ੍ਹਾਂ ਦੀ ਕਲਾ ਜਿਹੜੀ ਆ ਤੁਸੀਂ ਅ, ਕੀਤੀ ਹੈ ਔਰ ਅਪ- ਹੰਢਾਈ ਹੈ, ਜਾਂ ਇਹ ਕਹੀਏ ਵੀ ਤੁਹਾਡਾ ਜ਼ਿੰਦਗੀ ਜਿਹੜੀ ਤੁਹਾਡੀ ਕਲਾ ਨੂੰ ਹੀ ਸਮਰਪਿਤ ਹੈ।
ਹਾਂਜੀ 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 ਹਾਂ।
ਤੁਹਾਡੀਆਂ ਕਿਤਾਬਾਂ ਬਾਰੇ ਵੀ ਮੈਂ ਸੁਣਿਆ ਵੀ ਹੁਣ ਤੱਕ ਕਿੰਨੀਆਂ ਕਿਤਾਬਾਂ ਛਪ ਚੁੱਕੀਆਂ ਨੇ।
ਹੁਣ ਤੱਕ ਮੇਰੀਆਂ ਪੋਇਟਰੀ ਦੀਆਂ ਸੱਤ ਕਿਤਾਬਾਂ ਛਪ ਚੁੱਕੀਆਂ ਨੇ।
ਹੂੰ।
ਉਹਦੇ ਵਿੱਚ ਗਜ਼ਲ ਹੈ, ਗੀਤ ਨੇ, ਖੁੱਲ੍ਹੀ ਕਵਿਤਾ ਹੈਗੀ, ਬੋਲੀਆਂ, ਟੱਪੇ, ਮਤਲਬ ਸਾਰੇ ਐਕਸਪੈਰੀਮੈਂਟ ਮੈਂ ਕੀਤੇ ਨੇ।
ਹੂੰ। ਹੂੰ।
ਔਰ ਉਹਦੇ ਵਿੱਚ ਦੋ ਕਿਤਾਬਾਂ ਮੇਰੀਆਂ ਅੰਗਰੇਜ਼ੀ 'ਚ ਟਰਾਂਸਲੇਟ ਹੋਈਆਂ ਨੇ, ਇੱਕ ਹਿੰਦੀ 'ਚ ਟਰਾਂਸਲੇਟ ਹੋਈ ਹੈ।
ਹੂੰ। ਜੀ।
ਬਾਕੀ ਹੁਣ ਅੱਜ ਕੱਲ੍ਹ ਮੈਂ ਇੱਕ ਲੰਮੀ ਕਵਿਤਾ 'ਤੇ ਕੰਮ ਕਰ ਰਿਹਾ, ਮੇਰੇ ਖਿਆਲ ਉਹ ਚਾਲੀ ਪੰਜਾਹ ਪੇਜ ਦੀ ਕਵਿਤਾ ਬਣੇਗੀ, ਜੇ ਕੁਦਰਤ ਨੇ ਸਾਥ ਚਾਹਿਆ ਤਾਂ ਉਹ ਮੁਕੰਮਲ ਹੋ ਜਾਏਗੀ।
ਹੂੰ। ਹੂੰ। ਜੀ। ਸੋ ਜੇ ਗੱਲ ਕਰੀਏ ਤਾਂ ਕਲਾ ਜਿਹੜੀ ਹੈ ਮਨ ਨੂੰ ਸਕੂਨ ਵੀ ਦਿੰਦੀ ਹੈ, ਤੁਹਾਨੂੰ ਡਿਪਰੈਸ਼ਨ ਤੋਂ ਵੀ ਦੂਰ ਰੱਖਦੀ ਹੈ, ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਚਿੰਤਾ ਨਹੀਂ ਹੁੰਦੀ। ਤੁਸੀਂ ਨੌਕਰੀ ਦੇ ਨਾਲ ਨਾਲ ਜਾਂ ਜਿੰਨਾ ਵੀ ਸਮਾਂ ਤੁਸੀਂ ਆਪਣੀ ਨੌਕਰੀ ਕੀਤੀ ਆ, ਉਹ ਤੋਂ ਥਕੇਵੇਂ ਅਕੇਵੇਂ ਜਿਹੜੇ ਨੇ ਉਹ ਕਲਾ ਤੋਂ ਹੀ ਲਾਹੇ ਨੇ, ਹੈ ਨਾ? ਸੋ ਕਿਹੜੀ ਕਲਾ ਆ ਜਿਹਨੂੰ ਸਭ ਤੋਂ ਜ਼ਿਆਦਾ ਸਮਾਂ ਤੁਸੀਂ ਦਿੱਤਾ ਹੈ?
ਅਸਲ ਦੇ ਵਿੱਚ ਜਿਹੜੀ ਮੇਰੀ ਜੋਬ ਸੀ ਨਾ, ਜੋਬ ਵੀ ਮੇਰੀ ਬੀਇੰਗ ਐਨ ਆਰਟਿਸਟ ਸੀਗੀ।
ਹੂੰ। ਜੀ।
ਉਹ ਇਸ ਕਰਕੇ ਮੈਨੂੰ ਕਦੀ ਪ੍ਰੋਬਲਮ ਨਹੀਂ ਆਈ ਵੀ ਮੈਂ ਜੋਬ ਕੁਝ ਹੋਰ ਕਰ ਰਿਹਾ, ਸ਼ੌਕ ਮੇਰੇ ਹੋਰ ਨੇ।
ਹੂੰ ਹੂੰ। ਹੂੰ।
ਸੋ ਮੈਂ ਜੋਬ ਨੂੰ ਵੀ ਇੰਜੋਏ ਕੀਤਾ ਅਤੇ ਆਪਣੀ ਪ੍ਰਾਈਵੇਟ ਲਾਈਫ ਦੇ ਵਿੱਚ ਵੀ ਕਲਾ ਨੂੰ।
ਹੂੰ। ਕਲਾ ਨੂੰ ਵੀ। ਜੀ। ਤੁਹਾਡਾ ਜੀਵਨ ਸਾਥੀ ਜੇ ਮੈਂ ਕਹਾਂ ਤੇ ਉਹ ਕਲਾ ਹੀ ਹੈ ਅੱਜ।
ਹਾਂਜੀ, ਕਹਿ ਸਕਦੇ ਹੋ।
<laughs> ਸੋ ਤੁਹਾਡੀਆਂ ਸੱਤ ਅੱਠ ਅ, ਜਿਹੜੀਆਂ ਕਿਤਾਬਾਂ ਹੁਣ ਤੱਕ ਆ ਚੁੱਕੀਆਂ ਨੇ, ਮੈਂ ਚਾਹੂੰਗੀ ਕਿ ਸਾਡੇ ਦਰਸ਼ਕਾਂ ਨੂੰ ਤੁਸੀਂ ਕੋਈ ਕਵਿਤਾ ਜ਼ਰੂਰ ਸੁਣਾਓ।
ਹਾਂ ਹਾਂ, ਇੱਕ ਕਵਿਤਾ ਤੁਹਾਡੇ ਨਾਲ ਸ਼ੇਅਰ ਕਰਦਾ।
ਜੀ।
ਹਾਂ, ਅਤੇ ਇਹ ਕਵਿਤਾ ਹੈ ਜੀ ਕਥਾ ਸਰਾਪੇ ਬਿਰਖ ਦੀ।
ਹੂੰ। ਅੱਛਾ।
ਹਾਂ, ਇਹ ਮੇਰੀ ਕਿਤਾਬ ਅੰਗਰੇਜ਼ੀ 'ਚ ਵੀ ਟਰਾਂਸਲੇਟ ਹੋ ਚੁੱਕੀ ਹੈ।
ਜੀ। ਹੂੰ।
ਧੁਰ ਜੜ੍ਹਾਂ ਤੋਂ ਲੈ ਕੇ ਸਿਖਰ ਤੱਕ ਮੇਰੀ ਚਾਹਤ ਸੀ,
ਜੀ।
ਮਨ ਦੀ ਲੋੜ ਸੀ ਕੋਈ, ਇਸ ਦੀ ਥੋੜ ਸੀ ਕੋਈ, ਕੋਈ ਗੀਤ ਮੇਰੀਆਂ ਟਾਹਣੀਆਂ 'ਤੇ ਗੂੰਜੇ, ਕੋਈ ਲੈ ਜਿਹੀ ਫੁੱਟੇ ਇਹ ਸੁੰਨਸਾਨ ਜਿਹੀ ਟੁੱਟੇ, ਇਹ ਵੀ ਕੁਦਰਤ ਦਾ ਕਰਿਸ਼ਮਾ ਜਾਂ ਤੇਰੀ ਹੀ ਮਿਹਰਬਾਨੀ, ਤੂੰ ਗੀਤ ਗਾਉਂਦੇ ਚਹਿਕਦੇ ਪੰਛੀ ਦੀ ਤਰ੍ਹਾਂ ਮੇਰੀ ਇੱਕ ਟਾਹਣੀ ਤੇ ਆ ਬੈਠੀ।
ਵਾਹ। ਜੀ।
ਮੇਰੇ ਵਜੂਦ ਵਿੱਚ ਮਹਿਕ ਜਿਹੀ ਭਰ ਗਈ, ਮੇਰੇ ਆਸ-ਪਾਸ ਪਸਰੀ ਉਹ ਸੁਨਸਾਨ ਜਿਹੀ ਡਰ ਗਈ। ਮੇਰੀ ਹਰ ਟਾਹਣੀ ਚੋਂ ਕਰੂੰਬਲਾਂ ਫੁੱਟੀਆਂ, ਪੱਤੇ ਜਵਾਨ ਹੋਏ, ਫੁੱਲ ਖਿੜੇ, ਫਲ ਲੱਗੇ।
ਹੂੰ।
ਮੈਂ ਮਹਿਕ ਮਹਿਕ ਹੋ ਕੇ ਦਿਸ ਹੱਦੇ ਤੱਕ ਫੈਲਿਆ।
ਜੀ।
ਫੁੱਲਾਂ ਤੇ ਪਏ ਤੇਰੇ ਤੁਪਕੇ ਸੂਰਜ ਨਾਲ ਬਾਤ ਕਰਦੇ, ਤੇਰੀ ਹੋਂਦ ਦਾ, ਤੇਰੇ ਗੀਤ ਦਾ, ਤੇਰੇ ਸੰਗੀਤ ਦਾ ਦਮ ਭਰਦੇ।
ਹੂੰ।
ਫਿਰ ਇੱਕ ਦਿਨ ਉਹ ਵੀ ਆਏਗਾ ਸ਼ਾਇਦ, ਤੂੰ ਇਸ ਹਰੀ ਭਰੀ ਟਾਹਣੀ ਤੋਂ ਅਚਾਨਕ ਹੀ ਉੱਡ ਜਾਣਾ। ਉਸ ਪਿੱਛੋਂ ਜੋ ਹੋਣਾ ਹੈ ਉਹ ਮੈਂ ਹੀ ਬਸ ਜਾਣਾ। ਤੇਰੇ ਉਡਾਨ ਭਰਦਿਆਂ ਹੀ ਹਰੀ ਕਚੂਰ ਫੁੱਲਾਂ ਲੱਦੀ ਟਾਹਣੀ ਬੜਾ ਕੰਬੇਗੀ, ਥਰ ਥਰਾਏਗੀ, ਚੀਕੇਗੀ, ਕੁਰਲਾਏਗੀ, ਤੈਨੂੰ ਵਾਪਸ ਬੁਲਾਏਗੀ। ਫੁੱਲਾਂ ਤੋਂ ਤਰੇਲ ਚੋ ਕੇ ਬੇਬਸ ਜਿਹੀ ਹੋ ਕੇ ਗਲ ਧਰਤੀ ਦੇ ਲੱਗ ਕੇ ਬੜਾ ਹੀ ਰੋਏਗੀ।
ਹੂੰ।
ਤੇ ਫਿਰ ਹੌਲੀ ਹੌਲੀ ਸਭ ਕੁਝ ਆਮ ਵਰਗਾ ਹੋ ਜਾਏਗਾ।
ਹੂੰ।
ਰੁੱਖ ਟਾਹਣੀ ਨੂੰ ਸਮਝਾਏਗਾ, ਜੜ ਦਾ ਦੁੱਖ ਆਪਣੀ ਕੁੱਖ ਵਿੱਚ ਲੁਕਾਏਗਾ। ਤੇ ਮੈਂ ਜੋ ਸਰਾਪਿਆ ਬਿਰਖ ਹਾਂ, ਜਿਸ ਨੂੰ ਧੁਰ ਜੜ੍ਹਾਂ ਤੋਂ ਲੈ ਕੇ ਸਿਖਰ ਤੱਕ ਤੇਰੀ ਚਾਹਤ ਹੈ, ਚਹਿਕਦੇ ਗਾਉਂਦੇ ਪੰਛੀ ਦੀ ਫਿਰ ਕਦੇ ਪਰਤਣ ਦੀ ਉਡੀਕ ਕਰਾਂਗਾ। ਤੇਰੇ ਗੀਤ ਦਾ, ਤੇਰੇ ਸੰਗੀਤ ਦਾ ਸਦਾ ਹੀ ਦਮ ਭਰਾਂਗਾ, ਮੈਂ ਜੋ ਸਰਾਪਿਆ ਬਿਰਖ ਹਾਂ।
ਸਰਾਪਿਆ ਬਿਰਖ। ਸੋ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਵਲਵਲੇ ਹੁੰਦੇ ਆ। ਆਮ ਤੌਰ 'ਤੇ ਆਪਾਂ ਇਹ ਕਹਿੰਦੇ ਆ ਵੀ ਕੋਈ ਵੀ ਕਵੀ ਹੈ ਜਾਂ ਕੋਈ ਵੀ ਕਲਾਕਾਰ ਹੈ, ਆਪਣੇ ਮਨ ਨੂੰ ਹੀ, ਆਪਣੇ ਭਾਵਾਂ ਨੂੰ ਹੀ ਕਾਗਜ਼ 'ਤੇ ਜਾਂ ਕੈਨਵਸ 'ਤੇ ਉਤਾਰਦਾ ਆ।
ਹਾਂਜੀ, ਸਾਰੇ ਭਾਵਾਂ ਦੀ ਤਾਂ ਖੇਡ ਹੈ।
ਹੂੰ।
ਪੇਂਟਿੰਗ ਵੀ ਜਿਹੜੇ ਨੇ, ਦੇਖੋ ਇਹਨਾਂ ਦੇ ਮਾਧਿਅਮ ਵੀ ਫਰਕ ਹੈ ਨਾ।
ਹੂੰ।
ਉੱਥੇ ਰੰਗ ਨੇ, ਆਕਾਰ ਹੈ, ਔਰ ਕਵਿਤਾ ਦੇ ਵਿੱਚ ਸ਼ਬਦ ਨੇ।
ਜੀ। ਹੂੰ।
ਸ਼ਬਦਾਂ ਦੇ ਵਿੱਚ ਜਿਹੜੇ ਭਾਵ ਭਰਨੇ ਉਹ ਕਵੀ 'ਤੇ ਡਿਪੈਂਡ ਕਰਦਾ, ਉਹਦਾ ਕਿੰਨਾ ਕੁ ਲੈਵਲ ਸਟੈਂਡਰਡ ਹੈਗਾ ਬੰਦੇ ਦਾ ਸੋਚਣ ਦਾ, ਹੈ ਨਾ।
ਹੂੰ ਹੂੰ। ਜੀ।
ਇਸ ਤਰ੍ਹਾਂ ਹੀ ਪੇਂਟਿੰਗ ਹੈ। ਲੋਕ ਕਰਦੇ ਨੇ ਪੇਂਟਰ, ਦੇਖੋ ਹੁਣ ਬਾਜ਼ਾਰ 'ਚ ਪੇਂਟਰ ਬੈਠੇ ਨੇ, ਉਹ ਵੀ ਤਾਂ ਪੇਂਟ ਕਰ ਰਹੇ ਨੇ।
ਜੀ।
ਐਮ ਐਫ ਹੁਸੈਨ ਵੀ ਪੇਂਟਰ, ਠੀਕ ਹੈ।
ਹੂੰ। ਜੀ।
ਪ੍ਰੇਮ ਸਿੰਘ ਹੁਣੀ ਆਰਟਿਸਟ ਨੇ ਬੜੇ ਵੱਡੇ ਵੱਡੇ ਉਸ, ਲੇਕਿਨ ਰੰਗ ਤਾਂ ਉਹੀ ਨੇ ਨਾ, ਰੰਗ ਬਰੱਸ਼ ਉਹੀ ਨੇ,
ਹੂੰ। ਬਸ ਕਲਾ ਦਾ ਫਰਕ ਹੈ।
ਹਾਂ, ਸ਼ਬਦ ਵੀ ਉਹੀ ਨੇ, ਅੱਖਰ ਉਹੀ ਨੇ।
ਹੂੰ।
ਸ਼ਬਦ ਤੁਸੀਂ ਬਣਾਉਣੇ ਨੇ, ਸ਼ਬਦਾਂ 'ਚ ਭਾਵ ਤੁਸੀਂ ਭਰਨਾ, ਉਹ ਕਵੀ ਨੇ ਭਰਨਾ।
ਜੇ ਮੈਂ ਗੱਲ ਕਰਾਂ, ਤੁਸੀਂ ਕੋਈ ਵੀ ਜਦੋਂ ਪੇਂਟਿੰਗ ਬਣਾਉਂਦੇ ਹੋ ਤੇ ਮਨ ਦੇ ਵਿੱਚ ਜਾਂ ਕਿਤੇ ਕੋਈ ਕਿਤੇ ਗਏ ਹੋ, ਘੁੰਮਣ ਹੀ ਗਏ ਹੋ ਜਾਂ ਉੱਦਾਂ ਹੀ ਕਿਸੇ ਯਾਤਰਾ 'ਤੇ ਨਿਕਲ ਗਏ ਹੋ, ਕੋਈ ਇਹੋ ਜਿਹਾ ਦ੍ਰਿਸ਼, ਕੋਈ ਇਹੋ ਜਿਹੀ ਕੋਈ ਪਿਆਰੀ ਜਿਹੀ ਸਮਾਈਲ ਜਾਂ ਕੁਛ ਇੱਦਾਂ ਦਾ ਤੁਸੀਂ ਦੇਖਿਆ ਹੋਵੇ ਜਦੋਂ ਵੀ ਮੈਂ ਇਹਨੂੰ ਹੁਣੇ ਹੀ ਆਪਣੇ ਕੈਨਵਸ 'ਤੇ ਉਤਾਰ ਲਵਾਂ ਜਾਂ ਉਹ ਮਨ 'ਚ ਛਪ ਜਾਵੇ, ਅਤੇ ਉਹ ਇੱਦਾਂ ਵੀ ਤੁਸੀਂ ਕਰਦੇ?
ਉਹ ਇਸ ਤਰ੍ਹਾਂ ਹੁੰਦਾ ਵੀ ਜਿਹੜੇ ਲੈਂਡਸਕੇਪ ਪੇਂਟਰ ਨੇ ਨਾ, ਇੱਕ ਤਾਂ ਪੋਰਟਰੇਟ ਪੇਂਟਰ ਔਰ ਲੈਂਡਸਕੇਪ ਪੇਂਟਰ, ਇਹ ਅਕੈਡਮਿਕ ਵਰਕ ਨੇ।
ਹੂੰ।
ਕ੍ਰੀਏਟਿਵ ਵਰਕ ਉਹ ਹੁੰਦਾ ਜਿਹਨੂੰ ਕੈਮਰਾ ਨਹੀਂ ਕਰ ਸਕਦਾ।
ਜੀ।
ਇੱਕ ਤੁਸੀਂ ਕ੍ਰੀਏਟਿਵ ਮੀਨਸ ਕਿ ਇੱਕ ਅਚੰਭਾ ਪੈਦਾ ਹੁੰਦਾ ਕਿਸੇ ਕੰਮ ਨੂੰ ਦੇਖ ਕੇ।
ਹੂੰ।
ਤੇ ਤੋਂ ਲੈਂਡਸਕੇਪ ਤਾਂ ਵੀ ਤੁਹਾਡੇ ਕੋਲ ਜੇ ਕੈਮਰਾ ਫਿਰ ਕਲਿੱਕ ਕਰ ਲਓ, ਤੇ ਕਲਿੱਕ ਕੈਮਰੇ ਤੋਂ ਬਾਅਦ ਫੋਟੋ ਤੋਂ ਅੱਗੇ ਲੈਂਡਸਕੇਪ ਘਰ ਪੇਂਟ ਕਰ ਲਓ।
ਹੂੰ ਜੀ।
ਹਾਂ,
ਸੋ ਆਪਣਾ ਕੈਮਰਾ ਤੁਸੀਂ ਨਾਲ ਹੀ ਰੱਖਦੇ ਹੋ।
ਨਾਲ ਹੀ ਹੁੰਦਾ ਕੈਮਰਾ।
ਤੇ ਹੁਣ ਤੱਕ ਸਭ ਤੋਂ ਪਿਆਰੀ ਕਿਹੜੀ ਤਸਵੀਰ ਆ ਜਿਹੜੀ ਕਹੀਏ ਵੀ ਬੀਬਾ ਬਲਵੰਤ ਨੂੰ ਟੁੰਬ ਗਈ?
ਉਹ ਮੈਂ ਪਹਿਲਾਂ ਵੀ ਕਹਿ ਦਿੱਤਾ, ਮੈਨੂੰ ਤਾਂ ਸਾਰੀਆਂ ਤਸਵੀਰਾਂ ਚੰਗੀਆਂ ਲੱਗਦੀਆਂ, ਪਰ ਮੈਂ ਇੱਕ ਇੱਕ ਸੀਰੀਜ਼ ਸੀ ਮੇਰੀ ਕਬੂਤਰ ਨੂੰ ਲੈ ਕੇ ਮੈਂ ਬਣਾਈ ਪੇਂਟਿੰਗਸ, ਅੱਠ ਨੌ ਪੇਂਟਿੰਗ ਸਨ ਉਹਦੇ ਵਿੱਚ।
ਹੂੰ। ਅੱਛਾ। ਹੂੰ।
ਉਹਦੇ ਵਿੱਚ ਉਹ ਔਰਤ ਦੀ ਚੇਤਨਾ ਨੂੰ ਡਿਵੈਲਪ ਕਰ ਸ਼ੋਅ ਕਰਦੀ ਹੈਗੀ ਆ ਕਬੂਤਰ, ਕਿ ਜਿਹੜੀ ਔਰਤ ਆ ਜਿਹੜੀ ਸਾਡੀ, ਉਹਦਾ ਸਾਰਾ ਸਮਾਜਿਕ ਤੌਰ 'ਤੇ ਸਾਰੀ ਉਮਰ ਆਪਣੇ ਪਹਿਲਾਂ ਮਾਂ ਪਿਓ ਦੇ ਸਾਏ 'ਚ, ਫਿਰ ਪਤੀ ਦੇ ਸਾਏ 'ਚ, ਫਿਰ ਬੱਚਿਆਂ ਦੇ ਸਾਏ 'ਚ ਗੁਜ਼ਰ ਜਾਂਦੀ ਹੈ।
ਹੂੰ। ਅੱਛਾ। ਹੂੰ। ਹੂੰ। ਜੀ।
ਉਹਦੀ ਜਿਹੜੀ ਆਪਣੀ ਚੇਤਨਾ ਉੱਡਣ ਉੱਡਣ ਕਰਦੀ ਹੈ ਅਤੇ ਉਹ 'ਤੇ ਵੀਹ ਕਿਸਮ ਦੀਆਂ ਰੁਕਾਵਟਾਂ ਸਮਾਜ ਨੇ ਲਾਈਆਂ ਹੁੰਦੀਆਂ।
ਹੂੰ। ਹੂੰ।
ਸੋ ਉਹ ਜਿਹੜੀ ਉਡਾਰੀ ਨੂੰ ਮੈਂ ਪੇਂਟ ਕਰਨ ਦੀ ਕੋਸ਼ਿਸ਼ ਕੀਤੀ ਸੀ, ਉਹ ਮੈਨੂੰ ਅੱਛੀ ਲੱਗੀ ਹੈ ਔਰ ਲੋਕਾਂ ਨੂੰ ਵੀ ਬੜੀ ਉਹ ਪਸੰਦ ਸੀ।
ਹੂੰ। ਪਸੰਦ ਆਈ ਹੈ ਜੀ।
ਹਾਂ,
ਤੁਸੀਂ ਹੁਣ ਤੱਕ ਬਹੁਤ ਸਾਰੀਆਂ ਐਗਜ਼ੀਬਿਸ਼ਨਸ ਵੀ ਕੀਤੀਆਂ, ਹੈ ਨਾ? ਐਗਜ਼ੀਬਿਸ਼ਨ ਲਾਈਆਂ ਵੀ, ਆਪਣੀ ਜੌਬ ਦੇ ਵਿੱਚ ਰਹਿੰਦਿਆਂ ਵੀ, ਐਜ਼ ਐਨ ਆਰਟਿਸਟ ਵੀ। ਸਭ ਤੋਂ ਜ਼ਿਆਦਾ ਤੁਹਾਨੂੰ ਕਿਹਦਾ ਕੰਮ ਪਸੰਦ ਹੈ, ਜੋ ਲੱਗਦਾ ਹੈ ਕਿ ਇਹ ਕੰਮ ਵਾਕਈ ਕਮਾਲ ਦਾ ਆ?
ਦੇਖੋ, ਬਹੁਤ ਲੋਕ ਬੜੇ ਆਰਟਿਸਟ ਨੇ ਵੱਡੇ ਵੱਡੇ, ਐਮ ਐਫ ਹੁਸੈਨ, ਸਤੀਸ਼ ਗੁਜਰਾਲ, ਹੁਣ ਲੇਟੈਸਟ ਜਿਹੜਾ ਸਾਡਾ ਮੇਰਾ ਮਿੱਤਰ ਆ ਪ੍ਰੇਮ ਸਿੰਘ, ਉਹ ਸਾਰੇ ਬਹੁਤ ਵਧੀਆ ਕੰਮ ਕਰ ਰਹੇ ਨੇ ਇੰਟਰਨੈਸ਼ਨਲ ਲੈਵਲ ਦਾ।
ਹੂੰ। ਹੂੰ। ਜੀ।
ਹਾਂ,
ਸੋ ਇੱਕ ਲੇਖਕ, ਇੱਕ ਥੀਏਟਰ ਆਰਟਿਸਟ ਕਹਿ ਲਓ, ਹੈ ਨਾ, ਇੱਕ ਪੇਂਟਰ ਕਹਿ ਲਓ, ਇੱਕ ਫੋਟੋਗ੍ਰਾਫਰ ਕਹਿ ਲਓ, ਇਹਨਾਂ ਸਾਰੀਆਂ ਚੀਜ਼ਾਂ ਨੂੰ ਤੁਸੀਂ ਬਰਾਬਰ ਬਰਾਬਰ ਹੰਢਾਇਆ। ਪਰ ਇੱਕ ਹੁੰਦਾ ਨਾ ਕਿ ਜਦੋਂ ਬੰਦਾ ਕਹਿੰਦਾ ਕਿ ਮੈਨੂੰ ਇਸ ਕਲਾ ਦੇ ਵਿੱਚ ਆਪਣੇ ਜ਼ਿਆਦਾ ਮਾਣ ਮਹਿਸੂਸ ਹੁੰਦਾ ਹੈ, ਮੇਰੀ ਇਸ ਕਲਾ ਕਰਕੇ ਬੀਬਾ ਬਲਵੰਤ ਬੀਬਾ ਬਲਵੰਤ ਹੈ, ਇੱਦਾਂ ਵੀ ਹੈ?
ਇਹ ਮੈਨੂੰ ਸਾਰੀਆਂ ਕਲਾਵਾਂ ਨਾਲ ਉਨਾ ਹੀ ਪਿਆਰ ਹੈ, ਕਿਉਂਕਿ ਜਿਸ ਵਕਤ ਮੇਰੇ ਹੱਥ ਕੈਮਰਾ ਹੁੰਦਾ ਉਸ ਵਕਤ ਮੈਂ ਫੋਟੋਗ੍ਰਾਫਰ ਹੁੰਦਾ, ਜਿਸ ਵਕਤ ਮੈਂ ਮੇਰੇ ਹੱਥ ਬਰੱਸ਼ ਰੰਗ ਹੁੰਦੇ ਫਿਰ ਮੈਂ ਪੇਂਟਰ ਹੁੰਦਾ, ਜਦੋਂ ਮੈਂ ਲਿਖ ਰਿਹਾ ਫਿਰ ਮੈਂ ਆਪਣੇ ਸ਼ਾਇਰ ਹੁੰਦਾ।
ਹੂੰ। ਓਕੇ। ਸ਼ਾਇਰ ਜੀ।
ਹਾਂ, ਜਾਂ ਜਦੋਂ ਮੈਂ ਫਿਲਮ 'ਚ ਕੰਮ ਕਰਾਂ, ਕਿਤੇ ਥੀਏਟਰ 'ਚ ਕੰਮ ਕਰਾਂ, ਫਿਰ ਐਕਟਰ ਹੁੰਦਾ।
ਜੇ ਝਾਤ ਮਾਰੀਏ ਤੁਹਾਡੇ ਬਚਪਨ ਵੱਲ ਵੀ ਤਾਂ ਜਨਮ ਕਿੱਥੇ ਹੋਇਆ ਔਰ ਉਸ ਤੋਂ ਬਾਅਦ ਉਹ ਬਚਪਨ ਦਾ ਜਿਹੜਾ ਸਮਾਂ ਹੁੰਦਾ ਆ ਕਿਸੇ ਵੀ ਇਨਸਾਨ ਦਾ ਨਾ, ਉਹਦੇ ਵਿੱਚ ਹੀ ਪਤਾ ਲੱਗ ਜਾਂਦਾ। ਉਹ ਕਹਿੰਦੇ ਨੇ ਪੂਤ ਕੇ ਪਾਂਵ ਪਾਲਨੇ ਮੇਂ ਹੀ ਪਤਾ ਲੱਗ ਜਾਤੇ ਹੈ। ਸੋ ਉਸ ਤਰੀਕੇ ਦੇ ਨਾਲ ਪਹਿਲਾਂ ਹੀ ਪਤਾ ਲੱਗ ਜਾਂਦਾ ਵੀ ਕਿੰਨਾ ਕੁ ਗੁਣ ਹੋਏਗਾ, ਇਹ ਕਲਾਕਾਰ ਬਣੇਗਾ ਜਾਂ ਫਨਕਾਰ ਵੱਡਾ ਬਣੇਗਾ ਜਾਂ ਫਿਰ ਬਿਜ਼ਨਸਮੈਨ ਬਣੇਗਾ, ਕੁਛ ਵੀ। ਸੋ ਬਚਪਨ ਕਿਹੋ ਜਿਹਾ ਸੀ ਔਰ ਕਿਸ ਚੀਜ਼ ਦਾ ਅਸਰ ਪਿਆ ਜਿਹਦੇ ਕਰਕੇ ਕਲਾਕਾਰੀ ਖੂਨ ਚ ਆਈ?
ਮੇਰਾ ਜਨਮ ਤੀਹ ਜੁਲਾਈ ਉੱਨੀ ਸੌ ਪੰਤਾਲੀ ਨੂੰ ਮੇਰੇ ਨਾਨਕੇ ਪਿੰਡ ਰੁੜਕਾ, ਜ਼ਿਲ੍ਹਾ ਲੁਧਿਆਣੇ ਵਿੱਚ ਹੋਇਆ।
ਹੂੰ ਜੀ।
ਅਤੇ ਪਰਵਰਿਸ਼ ਜਿਹੜੀ ਮੇਰੀ ਜਗਰਾਉਂ ਹੋਈ, ਉੱਥੇ ਮੇਰੀ ਸਕੂਲਿੰਗ ਹੋਈ।
ਹੂੰ
ਸਕੂਲਿੰਗ ਤੋਂ ਬਾਅਦ ਫਿਰ ਜਿਹੜੇ ਮੈਂ ਚੰਡੀਗੜ੍ਹ ਚਲਾ ਗਿਆ, ਜਿਹੜਾ ਫਾਈਵ ਈਅਰ ਡਿਪਲੋਮਾ ਕੀਤਾ।
ਹੂੰ
ਸਾਡੇ ਦੂਰ ਦੇ ਰਿਸ਼ਤੇਦਾਰਾਂ ਦੇ ਵਿੱਚੋਂ ਇੱਕ ਬੰਦਾ ਕਵਿਸ਼ ਕਵਿਸ਼ਰੀ ਲਾਉਂਦਾ ਹੁੰਦਾ ਸੀ, ਗਾਉਂਦਾ ਹੁੰਦਾ ਸੀ ਆਪ ਹੀ ਬਣਾ ਕੇ, ਅਤੇ ਇੱਕ ਉਹ ਮੈਨੂੰ ਬੜਾ ਚੰਗਾ ਲੱਗਦਾ ਸੀ ਉਸ ਵਕਤ।
ਹੂੰ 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 ਹੂੰ
ਦੂਸਰਾ ਮੇਰਾ ਇੱਕ ਤਾਇਆ ਸੀ, ਉਹਨੂੰ ਕਿੱਸੇ ਪੜ੍ਹਨ ਦਾ ਬੜਾ ਸ਼ੌਕ ਸੀ, ਪੂਰਨ ਭਗਤ ਦਾ ਕਿੱਸਾ, ਹੀਰ ਰਾਂਝੇ ਦਾ, ਇਸ ਤਰ੍ਹਾਂ ਉਹਨਾਂ ਨੇ ਰੱਖੇ ਹੁੰਦੇ ਸੀ, ਉਹ ਗਾ ਕੇ ਪੜ੍ਹਦੇ ਸੀ।
ਜੀ। ਹੂੰ ਹੂੰ
ਉਹ ਮੇਰੇ ਕੰਨਾਂ ਦੇ ਵਿੱਚ ਹਾਲੇ ਵੀ ਆਵਾਜ਼ਾਂ ਗੂੰਜਦੀਆਂ ਨੇ।
ਹੂੰ
ਅਤੇ ਜਾਂ ਮੈਂ ਜਦੋਂ ਕਵੀ ਦਰਬਾਰ ਸੀਨੀਅਰ ਪੋਇਟਸ ਦੇ ਦੇਖਣੇ, ਉਦੋਂ ਮੇਰਾ ਦਿਲ ਕਰਨਾ ਵੀ ਯਾਰ ਮੈਂ ਵੀ ਇੱਕ ਦਿਨ ਕੁਝ ਕਰਾਂਗਾ ਹੀ।
ਜੀ, ਹੂੰ
ਸੋ ਸੁਪਨਾ ਹੌਲੀ ਹੌਲੀ ਮੇਰਾ ਵੀ ਪੂਰਾ ਹੋ ਗਿਆ।
ਸੋ ਤੁਸੀਂ ਵੀ ਇੱਕ ਕਵੀ, ਇੱਕ ਸ਼ਾਇਰ ਬਣ ਗਏ।
ਹਾਂ,
ਲੇਕਿਨ ਕਵੀ ਸ਼ਾਇਰ ਤੋਂ ਇਲਾਵਾ ਜੇ ਮੈਂ ਗੱਲ ਕਰਾਂ, ਇਹ ਪੇਂਟਿੰਗ ਵਾਲਾ ਸ਼ੌਂਕ ਇਹ ਕਿਵੇਂ ਪੈਦਾ ਹੋਇਆ ਔਰ ਫੋਟੋਗ੍ਰਾਫੀ ਦਾ?
ਪੇਂਟਿੰਗ ਇਸ ਤਰ੍ਹਾਂ ਸੀ, ਸਾਡੇ ਜਗਰਾਉਂ ਇੱਕ ਪੇਂਟਰ ਸੀ, ਬੜਾ ਬਜ਼ੁਰਗ ਬੰਦਾ, ਉਹ ਗੁਰੂ ਨਾਨਕ ਦੇਵ ਦੀਆਂ ਤਸਵੀਰਾਂ ਜ਼ਿਆਦਾ ਬਣਾਉਂਦਾ ਸੀ।
ਹੂੰ ਹੂੰ
ਜਦੋਂ ਮੈਂ ਸਕੂਲ ਤੋਂ ਆਉਂਦਾ ਸੀ, ਮੈਂ ਉਹਦੀ ਸਟੂਡੀਓ ਦੇ ਉੱਤੇ ਜ਼ਰੂਰ ਰੁਕਦਾ ਹੁੰਦਾ ਸੀ ਅਤੇ ਉਹ ਮੈਂ ਦੇਖਣਾ ਉਹ ਕੰਮ ਕਿੱਦਾਂ ਕਰਦੇ ਨੇ।
ਹੂੰ
ਅਤੇ ਹੌਲੀ ਹੌਲੀ, ਕਿਉਂਕਿ ਸਬਜੈਕਟ ਸਾਡਾ ਸਕੂਲ ਦੇ ਵਿੱਚ ਵੀ ਇਸ ਡਰਾਇੰਗ ਦਾ ਹੁੰਦਾ, ਰੰਗ ਬਰੱਸ਼ ਤਾਂ ਫਿਰ ਹੁੰਦੇ ਹੀ ਨੇ, ਹੌਲੀ ਹੌਲੀ ਪੇਂਟ ਕਰਨਾ ਸ਼ੁਰੂ ਕਰ ਦਿੱਤਾ।
ਹੂੰ
ਔਰ ਫਿਰ ਜਦੋਂ ਮੈਂ ਇੰਟਰਵਿਊ 'ਤੇ ਗਿਆ ਉੱਥੇ ਚੰਡੀਗੜ੍ਹ ਆਰਟ ਕਾਲਜ ਦੇ, ਅਤੇ ਮੇਰੇ ਐਗਜ਼ੈ ਜਿਹੜੇ ਪੇਪਰ ਸਾਡੇ ਜਿਨ੍ਹਾਂ ਨੇ ਚੈੱਕ ਕੀਤੇ, ਉਹ ਬੜੇ ਖੁਸ਼ ਹੋਏ ਕੰਮ ਦੇਖ ਕੇ।
ਹੂੰ
ਔਰ ਬਸ ਇਸ ਤਰ੍ਹਾਂ ਹੌਸਲਾ ਜ਼ਿੰਦਗੀ 'ਚ ਮਿਲਦਾ ਗਿਆ, ਅੱਗੇ ਵੱਧਦਾ ਗਿਆ।
ਸੋ ਜਦੋਂ ਤੁਸੀਂ ਰਾਹ ਦੇ ਵਿੱਚ ਰੁਕੇ ਜਾਂ ਫਿਰ ਆਲੇ ਦੁਆਲਿਓਂ ਜੋ ਵੀ ਤੁਹਾਨੂੰ ਲੱਭਿਆ, ਤੁਸੀਂ ਉਹਨਾਂ ਨੂੰ ਹੀ ਆਪਣਾ ਪ੍ਰੇਰਨਾ ਬਣਾ ਲਿਆ ਆਪਣੀ, ਔਰ ਉਸ ਤੋਂ ਬਾਅਦ ਹੌਲੀ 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 ਇਸ ਮਾਰਗ ਤੇ ਤੁਰਦੇ ਗਏ।
ਹਾਂ, ਇਹ ਦੇਖੋ, ਇਹ ਤੁਹਾਡੇ ਅੰਦਰ ਨਾ ਬਾਜ਼ਾਰ 'ਚ ਤਾਂ ਬੜਾ ਕੁਝ ਪਿਆ, ਤੁਸੀਂ ਜੋ ਦੇਖਦੇ ਹੋ ਨਾ, ਉਹ ਤੁਹਾਡੀ ਅੰਦਰੋਂ ਉਹੀ ਪਸੰਦ ਹੁੰਦੀ ਹੈ ਉਹ ਚੀਜ਼ਾਂ।
ਹੂੰ ਹੂੰ
ਤਾਂ ਦੇਖੋ, ਮੈਂ ਮੈਨੂੰ ਜੇ ਉਹ ਕਲਾਕਾਰ ਕੋਲ ਰੁਕਦਾ ਸੀ ਅਤੇ ਦੁਕਾਨਾਂ ਤਾਂ ਹੋਰ ਬਾਜ਼ਾਰ 'ਚ ਬੜੀਆਂ ਸੀ, ਜਿਹੜਾ ਬੰਦਾ ਜਿਹਦਾ ਮਾਈਂਡ ਹੋਊਗਾ ਬਿਜ਼ਨਸਮੈਨ, ਉਹ ਦੂਸਰੀਆਂ ਦੁਕਾਨਾਂ ਵੱਲ ਦੇਖੇਗਾ, ਹੈ ਨਾ।
ਹੂੰ ਬਹੁਤ ਸੀਗੀਆਂ। ਹੂੰ ਜੀ।
ਸੋ ਇਸ ਤਰ੍ਹਾਂ ਹੀ ਰਾਮਲੀਲਾ ਦੇਖਣ ਜਾਣਾ ਅਤੇ ਉਹ ਦੇਖਣਾ ਵੀ ਉਹ ਐਕਟਰ ਕਿੱਦਾਂ ਕੰਮ ਕਰ ਰਹੇ ਨੇ, ਮੇਕਅਪ ਕਰਕੇ ਕਿੱਦਾਂ ਉਹ ਕਰ ਰਹੇ ਨੇ ਸਾਰਾ।
ਹੂੰ ਮੇਕਅਪ ਕਰਕੇ, ਡਾਇਲੋਗ ਕਿਵੇਂ ਬੋਲਦੇ ਆ। ਹੂੰ
ਸਵੇਰੇ ਅਸੀਂ ਘਰਾਂ ਦੇ ਵਿੱਚ ਉਹਨਾਂ ਦੀਆਂ ਨਕਲਾਂ ਕਰਨੀਆਂ।
ਨਕਲਾਂ। ਹੂੰ
ਅਤੇ ਇਸ ਤਰ੍ਹਾਂ ਹੀ ਕਵਿਤਾ ਜਿਹੜੀ ਆ, ਸੱਤਵੀਂ ਅੱਠਵੀਂ 'ਚ ਪੜ੍ਹਦਾ ਸੀ, ਮੇਰੇ ਟੀਚਰ ਸੀ ਮਾਸਟਰ ਮਦਨ ਮੋਹਨ, ਜਗਰਾਉਂ ਤੋਂ ਹੀ।
ਹੂੰ
ਉਹਨਾਂ ਨੇ ਦੱਸਿਆ ਵੀ ਕਵਿਤਾ ਇਸ ਤਰ੍ਹਾਂ ਲਿਖੀ ਜਾਂਦੀ ਹੈ ਲਗਾ ਮਾਤਰਾ ਗਿਣ ਕੇ।
ਹੂੰ ਹੂੰ
ਅਤੇ ਦੂਜੇ ਕੁ ਦਿਨ ਮੈਂ ਵੀ ਲਿਖ ਕੇ ਲੈ ਗਿਆ।
ਅੱਛਾ।
ਹਾਂ, ਅਤੇ ਉਹ ਬੜੇ ਖੁਸ਼ ਹੋਏ। ਔਰ ਫਿਰ ਮੈਂ ਤੁਸੀਂ ਜਦੋਂ ਮੇਰੀ ਪਹਿਲੀ ਕਿਤਾਬ ਛਪੀ, ਉਹ ਮੈਂ ਮਾਸਟਰ ਜੀ ਨੂੰ ਲੱਭਿਆ ਲੁਧਿਆਣੇ, ਆਪਣੀ ਕਿਤਾਬ ਦਿੱਤੀ।
ਹੂੰ ਹੂੰ
ਔਰ ਉਹਨਾਂ ਨੂੰ ਬੜੀ ਹੈਰਾਨੀ ਹੋਈ, ਪਰ ਉਹ ਕਿਉਂਕਿ ਬੱਚੇ ਬੱਚੇ ਨੂੰ ਕਿਹੜਾ ਟੀਚਰ ਨੇ ਪਛਾਣਨਾ ਹੁੰਦਾ।
ਹੂੰ।
ਫਿਰ ਮੈਂ ਉਹਨਾਂ ਨੂੰ ਕਿਹਾ ਵੀ ਮਾਸਟਰ ਜੀ, ਤੁਸੀਂ ਤਾਂ ਤੁਹਾਡੇ ਤਾਂ ਹਜ਼ਾਰਾਂ ਹੀ ਵਿਦਿਆਰਥੀ ਨੇ, ਪਰ ਮੇਰਾ ਤਾਂ ਇੱਕ ਟੀਚਰ ਆ, ਮੈਂ ਤਾਂ ਤੁਹਾਨੂੰ ਨਹੀਂ ਭੁੱਲਿਆ।
ਜੀ। ਹੂੰ। ਵਾਹ।
ਅਤੇ ਉਹਨਾਂ ਦੀ ਅੱਖਾਂ 'ਚ ਅੱਥਰੂ ਆਏ। ਉਹਨਾਂ ਨੇ ਮੇਰੀ ਕਿਤਾਬ ਪਕੜ ਕੇ ਆਪਣੇ ਸਿਰ 'ਤੇ ਰੱਖੀ ਅਤੇ ਆਸ਼ੀਰਵਾਦ ਦਿੱਤੀ।
ਵਾਹ।
ਬਸ ਉਹ ਆਸ਼ੀਰਵਾਦ ਹੀ ਚੱਲਦੇ ਨੇ ਬਜ਼ੁਰਗਾਂ ਦੇ, ਬਾਕੀ ਮਿਹਨਤ ਤੁਹਾਡੀ ਹੁੰਦੀ ਹੈ।
ਹੂੰ। ਇਹ ਵੀ ਲੱਗਾ ਕਦੇ ਵੀ ਅ, ਕਿਸੇ ਨੇ ਕਿਹਾ ਹੋਵੇ ਕਿ ਬੀਬਾ ਬਲਵੰਤ ਜੀ, ਤੁਸੀਂ ਤਾਂ ਸਾਰਾ ਕੁਝ ਹੀ ਕਰ ਲੈਂਦੇ ਹੋ, ਤੁਸੀਂ ਤਾਂ ਹਰ ਕਲਾ ਦੇ ਵਿੱਚ ਨਿਪੁੰਨ ਹੋ, ਉਦੋਂ ਕਿਹੋ ਜਿਹਾ ਲੱਗਦਾ? ਇਹ ਸਾਰੇ ਮਾਨ ਸਨਮਾਨਾਂ ਤੋਂ ਉੱਪਰ ਦੀ ਗੱਲ ਲੱਗਦੀ ਹੈ?
ਚੰਗਾ ਲੱਗਦਾ, ਫਿਰ ਵਧੀਆ ਲੱਗਦਾ, ਇਸ ਤੋਂ ਮਾੜੀ ਗੱਲ ਕੀ ਹੋ ਸਕਦੀ।
<laughs> ਜੀ। ਸੋ ਅੱਜ ਦੇ ਬੱਚਿਆਂ ਦੀ ਗੱਲ ਕਰੀਏ ਤੇ ਅਜੋਕੇ ਬੱਚੇ ਨੇ ਜਿਹੜੇ ਜਾਂ ਜਿਹੜੇ ਕਲਾਕਾਰੀ ਦੇ ਵਿੱਚ ਪੈਰ ਧਰ ਰਹੇ ਨੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਦੇਖੋ, ਜਿਹੜਾ ਸਮੇਂ ਦੇ ਨਾਲ ਨਾਲ ਇੰਨੀਆਂ ਤਬਦੀਲੀਆਂ ਆ ਗਈਆਂ, ਹੁਣ ਜਿਹੜਾ ਬ- ਜਿਹੜੇ ਹੁਣ ਦਾ ਬੱਚਾ
ਹੂੰ। ਜੀ।
ਉਹ ਆਪਣੇ ਹਿਸਾਬ ਨਾਲ ਜਿਹੜੀ ਯਾਤਰਾ ਸ਼ੁਰੂ ਕਰਦਾ ਜ਼ਿੰਦਗੀ ਦੀ, ਪਰ ਮੁੱਕਦੀ ਗੱਲ ਇਹ ਹੈ ਵੀ ਲਗਨ, ਮਿਹਨਤ, ਇਮਾਨਦਾਰੀ ਨਾਲ ਕੰਮ ਕਰਦੇ ਰਹਿਣ ਅਤੇ ਜ਼ਿੰਦਗੀ 'ਚ ਕੋਈ ਨਾ ਕੋਈ ਉਹਨੂੰ ਮੰਜ਼ਿਲ ਜ਼ਰੂਰ ਮਿਲਦੀ ਹੈ।
ਹੂੰ। ਜੀ। ਹੂੰ। ਜੀ।
ਬਾਕੀ ਰਾਤੋਂ ਰਾਤ ਕੁਝ ਨਹੀਂ ਹੁੰਦਾ, ਕਿਉਂਕਿ ਜਿਹੜੀ ਹੁਣ ਦੀ ਪੀੜ੍ਹੀ ਉਹਨੂੰ ਬਹੁਤ ਕਾਹਲ ਪਈ ਹੈ ਵੀ ਅਸੀਂ ਜਲਦੀ ਤੋਂ ਜਲਦੀ ਰਿਜ਼ਲਟ ਮਿਲੀਏ, ਜਲਦੀ ਜਲਦੀ ਰਿਜ਼ਲਟ ਸਾਨੂੰ ਮਿਲ ਜਾਏ।
ਹੂੰ। ਪੇਸ਼ੈਂਸ ਨਹੀਂ ਹੈ। ਹੂੰ। ਹੂੰ।
ਇੱਦਾਂ ਨਹੀਂ ਹੁੰਦਾ। ਸਬਰ ਸੰਤੋਖ ਦੇ ਨਾਲ ਜ਼ਿੰਦਗੀ ਚੱਲਦੀ ਹੈ। ਜਿਹੜਾ ਕੰਮ ਅੱਜ ਅਸੀਂ ਇੱਕ ਦਰਖਤ ਦਾ ਬੀਜ ਬੀਜਦੇ ਹਾਂ, ਉਹਨੇ ਪੰਦਰਾਂ ਵੀਹ ਸਾਲ ਤੱਕ ਫਲ ਦੇਣਾ ਹੁੰਦਾ।
ਹੂੰ। ਜੀ।
ਇਹ ਤਾਂ ਹੈ ਨਹੀਂ ਵੀ ਤੁਸੀਂ ਅੱਜ ਬੀਜ ਬੀਜਿਆ ਅਤੇ ਸਵੇਰੇ ਫਲ ਲੱਗ ਜਾਣਾ। ਸੋ ਜ਼ਿੰਦਗੀ ਨੂੰ ਸਬਰ ਸੰਤੋਖ ਨਾਲ ਇੰਤਜ਼ਾਰ ਕਰਨਾ ਚਾਹੀਦਾ।
ਇਹ ਪ੍ਰੈਕਟਿਸ ਬਹੁਤ ਮੰਗਦੀ ਹੈ ਜੋ ਕਲਾ ਹੈ। ਇਹਦੇ ਵਿੱਚ ਵੀ ਅ, ਉਹਦੇ ਬਾਰੇ ਵੀ ਕੀ ਕਹਿਣਾ ਚਾਹੋਗੇ?
ਹਾਂਜੀ, ਉਹ ਤਾਂ ਹੈ ਹੀ ਹੈ। ਜਿਹੜਾ ਤੁਸੀਂ ਇਹ ਰਿਆਜ਼ ਆ, ਦੇਖੋ ਮਿਊਜ਼ੀਸ਼ੀਅਨ ਨੇ ਉਹ ਰੋਜ਼ ਆਪਣੇ ਸੁਬਾਹ ਉੱਠ ਕੇ ਰਿਆਜ਼ ਕਰਦੇ ਨੇ।
ਹੂੰ। ਹੂੰ।
ਇਸ ਤਰ੍ਹਾਂ ਹੀ ਪੇਂਟਰ ਹੈ, ਕਈ ਵਾਰੀ ਅਸੀਂ ਪੇਂਟਿੰਗ ਨਹੀਂ ਬਣਾਉਂਦੇ, ਪਰ ਸਿਰਫ ਰੰਗਾਂ ਦੇ ਨਾਲ, ਵੈਸੇ ਬਰੱਸ਼ ਦੇ ਨਾਲ ਸਟਰੋਕ ਲਾ ਲਾ ਕੇ ਖੇਡਦੇ ਹਾਂ।
ਜੀ। ਹੂੰ।
ਇੱਦਾਂ ਹੀ ਬਹੁਤ ਵਾਰੀ ਮੈਂ ਪੋਇਟਰੀ ਨਹੀਂ ਲਿਖਦਾ, ਜਾਂ ਮੈਂ ਕਦੇ ਕੋਈ ਗੀਤ ਕੋਈ ਸੁਣਦਾ ਰੇਡੀਓ ਤੋਂ, ਅਤੇ ਉਹ ਮੈਂ ਅੰਦਾਜ਼ੇ ਨਾਲ ਫਿਰ ਇਸ ਤਰ੍ਹਾਂ ਕੋਈ ਸ਼ਬਦ ਕਰਦਾ ਵੀ ਇਹ ਇਹਦੀ ਟਿਊਨ ਇੱਦਾਂ ਹੋ ਸਕਦੀ ਹੈ, ਅਤੇ ਉਹ ਗੀਤ ਕਦੀ ਫਿਰ ਲਿਖਿਆ ਜਾਂਦਾ।
ਹੂੰ। ਓਕੇ।
ਹਾਂ, ਉਹ ਵੀ ਰਿਆਜ਼ ਹੀ ਹੈ ਕਿਸਮ ਦਾ ਤੁਹਾਡਾ।
ਸੋ ਇੱਦਾਂ ਹੀ ਪ੍ਰੈਕਟਿਸ ਹੈ।
ਹਾਂ,
ਅੱਜ ਦੇ ਜ਼ਮਾਨੇ 'ਚ ਗੱਲ ਕਰੀਏ ਤਾਂ ਪੇਂਟਿੰਗ ਦੇ ਵਿੱਚ ਬਹੁਤ ਸਾਰੀਆਂ ਅੱਗੋਂ ਵਿਧਾਵਾਂ ਆ ਗਈਆਂ ਨੇ, ਬਹੁਤ ਸਾਰੀਆਂ ਟਾਈਪਸ ਆ ਗਈਆਂ। ਉਹਦੇ ਵਿੱਚ ਐਬਸਟਰੈਕਟ ਪੇਂਟਿੰਗ ਵੀ ਹੈ, ਹੋਰ ਵੀ ਕਈ ਪੇਂਟਿੰਗਸ ਹੈ। ਸੋ ਤੁਹਾਡੇ ਮਨ ਨੂੰ ਕਿਹੜੀ ਜ਼ਿਆਦਾ ਪਸੰਦ?
ਨਹੀਂ, ਐਬਸਟਰੈਕਟ ਤਾਂ ਪਹਿਲਾਂ ਵੀ ਸੀ। ਦੇਖੋ, ਲੈਂਡਸਕੇਪ, ਪੋਰਟਰੇਟ, ਐਬਸਟਰੈਕਟ ਪੇਂਟਿੰਗ ਹੈ, ਔਰ ਐਬਸਟਰੈਕਟ ਪੇਂਟਿੰਗ ਦੀਆਂ ਵੀ ਬਹੁਤ ਵਰਾਇਟੀਜ਼ ਨੇ।
ਹੂੰ। ਹਾਂਜੀ।
ਅਲੱਗ-ਅਲੱਗ ਤਰ੍ਹਾਂ ਦੇ ਆਰਟਿਸਟ ਅਲੱਗ-ਅਲੱਗ ਤਰ੍ਹਾਂ ਦਾ ਕੰਮ ਕਰਦੇ ਨੇ।
ਹੂੰ।
ਲੇਕਿਨ ਜਿਹੜਾ ਹੁਣ ਡਿਜੀਟਲ ਜਿਹੜਾ ਯੁੱਗ ਆ, ਉਹਦੇ ਵਿੱਚ ਤੁਹਾਨੂੰ ਸਾਰਾ ਕੁਝ ਰੈਡੀਮੇਡ ਤੁਹਾਡੇ ਕੰਪਿਊਟਰ ਦੇ ਵਿੱਚ ਸਭ ਕੁਝ ਪਿਆ, ਤੁਸੀਂ ਸਿਰਫ ਉਹਨੂੰ ਅਰੇਂਜ ਕਰਨਾ।
ਹੂੰ ਹੂੰ ਜੀ। ਹੂੰ
ਸਾਡੀ ਪੀੜ੍ਹੀ ਨੇ ਤਾਂ ਸਾਰਾ ਹੀ ਟੋਟਲ ਮੈਨੂਅਲ ਕੰਮ ਕੀਤਾ, ਮਤਲਬ ਸਾਡੇ ਕੋਲ ਤਾਂ ਰੈਡੀਮੇਡ ਕੋਈ ਚੀਜ਼ ਹੈ ਨਹੀਂ ਸੀ, ਤਾਂ ਮੈਨੂਅਲ ਕੰਮ ਕੀਤਾ।
ਹੂੰ ਹੂੰ
ਮੈਨੂਅਲ ਕੰਮ ਜਿਹੜਾ ਜਿਹੜਾ ਬੰਦਾ ਹੁਣ ਜਿਹੜੇ ਕਿ ਨਵੇਂ ਆਰਟਿਸਟ ਮਿਲਦੇ ਨੇ, ਉਹ ਕਹਿੰਦੇ ਜੀ ਅਸੀਂ ਪੈਨਸਲ ਵੀ ਨਹੀਂ ਪਕੜ ਸਕਦੇ, ਬਰੱਸ਼ ਵੀ ਨਹੀਂ ਯੂਜ਼ ਕਰ ਸਕਦੇ, ਕਿਉਂਕਿ ਡਿਜੀਟਲ ਸਾਰਾ ਕੰਮ ਚੱਲ ਰਿਹਾ ਅਤੇ ਉਹ ਇੱਕ ਕਿਸਮ ਦਾ ਲੇਆਊਟ ਜਿਹਾ ਬਣਾ ਕੇ ਪੇਸ਼ ਕਰ ਦਿੰਦੇ ਨੇ।
ਹੂੰ
ਉਹ ਵੀ ਠੀਕ ਨੇ, ਉਹ ਵੀ ਠੀਕ ਨੇ, ਸਮੇਂ ਦੇ ਹਿਸਾਬ ਨਾਲ ਸਭ ਠੀਕ ਆ।
ਤੁਹਾਡੇ ਸਮ ਜੀ। ਸੋ ਸਮੇਂ ਦੇ ਹਿਸਾਬ ਦੇ ਨਾਲ ਕਲਾ ਵੀ ਬਦਲੀ ਹੈ, ਕਲਾਕਾਰ ਵੀ ਬਦਲੇ ਨੇ, ਪਰ ਜੇ ਅਸੀਂ ਗੱਲ ਕਰੀਏ ਤੁਹਾਡੇ ਅੰਦਰਲਾ ਜਿਹੜਾ ਕਲਾਕਾਰ ਹੈ, ਤੁਸੀਂ ਇਹ ਕਹਿ ਸਕਦੇ ਹੋ ਕਿ ਮੈਂ ਜ਼ਿੰਦਗੀ ਨੂੰ ਭਰਪੂਰ ਹੰਢਾਇਆ ਹੈ ਕਲਾ ਦੇ ਨਾਲ।
ਹਾਂ, ਬਿਲਕੁਲ ਬੰਦੇ। ਹਾਂਜੀ, ਬਿਲਕੁਲ ਬਿਲਕੁਲ। ਮੈਨੂੰ ਜ਼ਿੰਦਗੀ 'ਚ ਕੋਈ ਪਛਤਾਵਾ ਨਹੀਂ ਆਪਣੇ ਵੀ ਮੈਨੂੰ ਇਹ ਨਹੀਂ ਆਹ ਕਰਨਾ ਚਾਹੀਦਾ ਸੀ।
ਹੂੰ
ਜੋ ਵੀ ਮੈਨੂੰ ਮੇਰੇ ਮਨ ਦੇ ਵਿੱਚ ਸੀ, ਮੈਨੂੰ ਕੁਦਰਤ ਨੇ ਪੂਰਾ ਮੌਕਾ ਦਿੱਤਾ ਔਰ ਮੈਂ ਉਸ ਮੌਕੇ ਦਾ ਕੁਦਰਤ ਨੂੰ ਮੁੱਲ ਤਾਰ ਦਿੱਤਾ ਉਹਨਾਂ ਦਾ।
ਹੂੰ ਜੀ। ਇੱਕ ਕਲਾਕਾਰ ਇਹੀ ਕਰਦਾ ਹੈ, ਇੱਕ ਕਲਾਕਾਰ ਦੀ ਜ਼ਿੰਦਗੀ ਇਹੀ ਹੁੰਦੀ ਹੈ ਕਿ ਉਹਦੀ ਪੂਰੀ ਦੀ ਪੂਰੀ ਜ਼ਿੰਦਗੀ ਕਲਾ ਨੂੰ ਸਮਰਪਿਤ ਹੋਵੇ, ਕਲਾ ਲਈ ਉਹ ਵਫਾਦਾਰ ਹੋਵੇ। ਸੋ ਸਾਡਾ ਇਹ ਪ੍ਰੋਗਰਾਮ ਮੇਰੀ ਕਲਾ, ਜਿਸ ਵਿੱਚ ਅਸੀਂ ਤੁਹਾਡੇ ਨਾਲ ਅਲੱਗ-ਅਲੱਗ ਕਲਾਕਾਰਾਂ ਦੀ ਮੁਲਾਕਾਤ ਕਰਾਉਂਦੇ ਹਾਂ, ਪਰ ਅੱਜ ਸਾਡਾ ਸਬੱਬ, ਸਾਡੀ ਕਿਸਮਤ ਕਿ ਸਾਨੂੰ ਇੱਕੋ ਹੀ ਕਲਾਕਾਰ ਦੇ ਵਿੱਚ ਕਿੰਨੀਆਂ ਹੀ ਕਲਾਵਾਂ ਦੇਖਣ ਨੂੰ ਮਿਲੀਆਂ। ਸੋ ਉਮੀਦ ਕਰਦੇ ਹਾਂ ਕਿ ਇਹਨਾਂ ਦੀ ਜ਼ਿੰਦਗੀ, ਇਹਨਾਂ ਦੇ ਤਜਰਬਿਆਂ ਤੋਂ ਤੁਸੀਂ ਵੀ ਬਹੁਤ ਕੁਝ ਸਿੱਖਿਆ ਹੋਵੇਗਾ। ਬੀਬਾ ਬਲਵੰਤ ਜੀ, ਤੁਸੀਂ ਆਪਣਾ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
Thank you, ਮਿਹਰਬਾਨੀ, ਸ਼ੁਕਰੀਆ।
ਤੇ ਤੁਹਾਡਾ ਵੀ ਧੰਨਵਾਦ। ਤੁਸੀਂ ਬਸ ਇਸੇ ਤਰ੍ਹਾਂ ਹੀ ਮੇਰੀ ਕਲਾ ਪ੍ਰੋਗਰਾਮ ਨੂੰ, ਡੀਡੀ ਪੰਜਾਬੀ ਨੂੰ ਆਪਣਾ ਪਿਆਰ ਦਿੰਦੇ ਰਹਿਣਾ ਤੇ ਹੋ ਸਕੇ ਤੇ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਸਮਾਂ ਕਲਾ ਲਈ ਜ਼ਰੂਰ ਕੱਢਣਾ, ਕਿਉਂਕਿ ਇਹ ਤੁਹਾਡੀ ਜ਼ਿੰਦਗੀ ਸੱਚਮੁੱਚ ਸਾਰਥਕ ਕਰ ਦਿੰਦੀ ਹੈ।